ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਜਿਹੜਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਅਗਲੇ ਆਉਣ ਵਾਲੇ 5 ਘੰਟੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨਾ ਇਲਾਕੇ 'ਚ ਨੂੰ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੁਰੂ ਕਰ ਦਿਓ, ਆਪਣਾ ਲੱਗ ਸਕਦੇ ਕਿਸਾਨ ਵੀਰਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਵੀਡੀਓ। ਹੁਣ ਤੁਸੀਂ 28 ਅਪ੍ਰੈਲ ਪੰਜਾਬ ਦੇ 3 ਵਜੇ ਦੀ ਸ਼ਾਮਾਂ ਦੀਆਂ ਲਾਈਵ ਸੈਟ ਤੇ ਨੂੰ ਜਿਸ ਨੂੰ ਆਪਣੇ ਪੰਜਾਬ ਦੇ ਜਿਹੜੇ ਆਹ ਭਾਗ ਹੋ ਗਏ, ਇਹਨਾਂ 'ਚ ਥੋੜ੍ਹੀ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜਿਸ ਦਰਮਿਆਨ ਗਰਜ ਚਮਕ ਵੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਵੀ ਗੱਲ ਕਰਦੇ ਹਾਂ, ਕਿੰਨਾ ਇਲਾਕੇ 'ਚ ਆਉਣ ਵਾਲੇ ਘੰਟੇ 'ਚ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ। ਆਪਣੇ ਪੰਜਾਬ ਦੇ ਜੋ ਆਹ ਭਾਗ ਹੋ ਗਏ, ਆਪਣੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਮੋਗਾ, ਇਹਨਾਂ ਭਾਗਾਂ 'ਚ ਸਿਸਟਮ ਬਣਿਆ ਹੋਇਆ, ਫਿਰੋਜ਼ਪੁਰ ਦੇ ਭਾਗ ਹੋ ਗਏ ਤੇ ਆਉਣ ਵਾਲੇ ਘੰਟੇ 'ਚ ਆਪਣੇ ਸਿਸਟਮ ਇੱਦਾਂ 'ਚ ਉੱਪਰ ਨੂੰ ਜਾਊਗਾ। ਕਪੂਰਥਲਾ ਜ਼ਿਲ੍ਹਾ ਦੇ ਕੁਛ ਭਾਗ ਹੋ ਗਏ, ਲੁਧਿਆਣੇ ਦੇ, ਬਰਨਾਲੇ ਦੇ, ਸੰਗਰੂਰ ਦੇ, ਫਤਿਹਗੜ੍ਹ ਸਾਹਿਬ ਦੇ ਥੋੜ੍ਹੇ ਭਾਗ ਹੋ ਗਏ, ਸ਼ਹੀਦ ਭਗਤ ਸਿੰਘ ਨਗਰ ਦੇ, ਰੂਪਨਗਰ ਦੇ ਥੋੜ੍ਹੇ ਬਹੁਤੇ ਭਾਗ, ਹੁਸ਼ਿਆਰਪੁਰ ਦੇ ਤੇ ਥੋੜ੍ਹੇ ਬਹੁਤੇ ਭਾਗ ਤਰਨਤਾਰਨ ਦੇ ਵੀ ਆ ਸਕਦੇ ਇਸ ਦਰਮਿਆਨ। ਬਾਕੀ ਜਿਹੜੇ ਮਾਝੇ ਵਾਲੇ ਭਾਗ ਜ਼ਿਆਦਾਤਰ ਠੀਕ ਠਾਕ ਬਣੇ ਰਹਿਣਗੇ। ਬਾਕੀ ਇਹ ਸਿਸਟਮ ਨਾਲ ਕੋਈ ਬਾਹਲੇ ਮੀਂਹ ਦੇ ਕਾਰਵਾਈਆਂ ਵੀ ਨਹੀਂ ਦੇਖਣ ਨੂੰ ਮਿਲੂਗੀਆਂ। ਆਪਣੇ ਹਨੇਰੀ ਝੱਖੜ ਜ਼ਰੂਰ ਦੇਖਣ ਨੂੰ ਮਿਲ ਸਕਦਾ ਤੇ 5-10 ਮਿੰਟ ਦਾ ਸਪੈਲ ਦੇਖਣ ਨੂੰ ਮਿਲ ਸਕਦਾ ਛਰਾਟੇਦਾਰ। ਬਾਕੀ ਇਹ ਸਿਸਟਮ ਜ਼ਿਆਦਾ ਹਨੇਰੀ ਦੇਖਣ ਨੂੰ ਮਿਲੂਗੀ। ਇਹ ਆਪਣਾ ਥੋੜ੍ਹਾ ਛੋਟਾ ਹੀ ਸਿਸਟਮ ਹੈ, ਜੋ ਕਿ ਆਪਣੇ ਅੱਧੇ ਘੰਟੇ ਜਾਂ ਘੰਟੇ 'ਚ ਕ੍ਰੋਸ ਕਰ ਜੂਗਾ ਪੰਜਾਬ ਨੂੰ। ਬਾਕੀ ਅੱਜ ਦੀ 'ਚ ਨਹੀਂ, ਜਿੱਦਾਂ ਕੋਈ ਸ਼ਾਮਾਂ ਨੂੰ ਮੌਸਮ ਵਿਭਾਗ ਵੱਲੋਂ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਸਾਰੇ ਵਾਧੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵੇਗਾ। ਅੱਜ ਦੀ ਵੀਡੀਓ 'ਚ ਨਹੀਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ। ਧੰਨਵਾਦ।